ਰਾਜਵੀਰ ਚੁਪਕੀ ਜੀ, 4 ਸਾਲ ਬੀਤਣ ਮਗਰੋਂ ਸਰਕਾਰ ਦਾ ਸਰਪੰਚਾਂ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਫਿਰ ਸ਼ੁਰੂ ਹੋ ਗਿਆ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਿਲਸਿਲਾ ਤਾਂ ਜੀ ਇਹ ਜਿਹੜੀਆਂ ਹੁਣ ਟਾਈਮ ਖਰਾਬ ਹੀ ਕਰਦੇ ਨੇ ਸਰਪੰਚਾਂ ਦਾ, ਪੰਚਾਇਤਾਂ ਦਾ, ਪੰਚਾਂ ਦਾ, ਇਹਦੀ ਕੋਈ ਲੋੜ ਨਹੀਂ ਹੈਗੀ। ਹੁਣ ਤਾਂ ਸਾਡਾ ਜਿਹੜਾ ਵੀ ਪੰਚਾਇਤਾਂ ਦੀ ਟਰਮ ਆ, ਉਹ ਤਾਂ ਪੂਰੀ ਹੋਣ ਦਾ ਬਸ ਆਹ 15-20 ਦਿਨ ਰਹਿ ਗਏ। ਅੱਜ ਤੋਂ 10 ਕੁ ਦਿਨ ਪਹਿਲਾਂ ਮੀਟਿੰਗਾਂ ਸੀਗੀਆਂ ਬਲਾਕ ਦੇ ਵਿੱਚ, ਸਰਪੰਚਾਂ ਨੂੰ ਗਾਈਡ ਕਰਦੇ ਸੀਗੇ ਵੀ ਸਰਪੰਚਾਂ ਕੋਲ ਕੀ ਪਾਵਰਾਂ ਹੁੰਦੀਆਂ ਨੇ, ਸਰਪੰਚ ਨੇ ਕੀ ਕੰਮ ਕਰਨੇ ਨੇ, ਕੀ ਅਧਿਕਾਰ ਨੇ, ਕਿਵੇਂ ਗ੍ਰਾਂਟਾਂ ਪ੍ਰਾਪਤ ਕਰਨੀਆਂ ਨੇਗੀਆਂ। ਉਹ ਤਾਂ ਸਾਰਾ ਕੁਝ ਸਮਾਂ ਹੁਣ ਬੀਤ ਗਿਆ। ਹੁਣ ਇੱਦਾਂ ਦੀਆਂ ਮੀਟਿੰਗਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਬਲਾਕ ਨੂੰ, ਇਹ ਸਮਾਂ ਬਰਬਾਦ ਕਰ ਰਹੇ ਨੇ।
ਤੇ ਤੁਸੀਂ ਇਹਨਾਂ ਮੀਟਿੰਗਾਂ ਦੇ ਵਿੱਚ ਗਏ ਹੋ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਤੁਹਾਡੇ ਨਾਲ ਕੀ ਵਾਰਤਾਲਾਪ ਹੋ ਰਹੀ ਹੈ?
ਵਾਰਤਾ ਜੀ ਇਹ ਸਮਝ ਲਓ ਵੀ ਜਦੋਂ ਜਾਂਦੇ ਹਾਂ ਆਪਾਂ ਉੱਥੇ, ਸਾਨੂੰ ਬਿਠਾ ਬਠੂ ਕੇ ਮਾੜਾ ਮੋਟਾ ਜਿਹੜਾ ਉਹਦਾ ਸਮਝਾਉਣਾ, ਉਹ ਮੋੜ ਦਿੰਦੇ ਨੇਗੇ। ਟਾਈਮ ਪਾਸ ਕਰਦੇ ਨੇ, ਕੁੱਲ ਮਿਲਾ ਕੇ ਇਹ ਗੱਲਾਂ ਨੇਗੀਆਂ।
ਤੁਸੀਂ ਜਿਸ ਤਰ੍ਹਾਂ ਸ਼ਬਦ ਵਰਤਿਆ ਹੈ ਨਾ ਵੀ ਤੁਹਾਨੂੰ ਉੱਥੇ ਬਿਠਾ ਕੇ ਸਮਝਾਇਆ ਜਾਂਦਾ, ਤੇ ਇਸ ਸਮੇਂ ਜਿੱਥੇ ਤੱਕ ਹੁਣ ਤੱਕ ਸਾਨੂੰ ਹੋਰ ਪਿੰਡਾਂ ਤੋਂ ਜਾਣਕਾਰੀ ਮਿਲੀ ਹੈ, ਸਾਨੂੰ ਇਹ ਜਾਣਕਾਰੀ ਮਿਲੀ ਹੈ, ਕਹਿੰਦੇ ਹੁਣ ਉਹਨਾਂ ਮੀਟਿੰਗਾਂ ਦੇ ਵਿੱਚ ਬਲਾਕ ਦੇ ਵਿੱਚ ਵੀ ਮੀਟਿੰਗਾਂ ਹੋਈਆਂ ਨੇ ਤੇ ਚੰਡੀਗੜ੍ਹ ਵੀ ਤੁਸੀਂ ਮੀਟਿੰਗਾਂ ਲਈ ਗਏ ਹੋ। ਉੱਥੇ ਤੁਹਾਨੂੰ ਹੁਣ 4.5 ਸਾਲ ਬਾਅਦ ਦੱਸਿਆ ਜਾਂਦਾ ਵੀ ਸਰਪੰਚੀ ਕਿਵੇਂ ਕਰਨੀ ਚਾਹੀਦੀ ਹੈ। ਇਸ ਨੂੰ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜਦੋਂ ਉੱਥੇ ਗਏ ਤੁਹਾਨੂੰ ਇਹ ਦੱਸਦੇ ਆ ਕਿ ਸਰਪੰਚੀ ਕਿਵੇਂ ਕਰਨੀ ਚਾਹੀਦੀ ਹੈ?
ਸਰਪੰਚੀ ਦਾ ਜੀ ਹੁਣ ਸਿੱਖ ਗਏ ਅਸੀਂ, ਹੁਣ ਤਾਂ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਮੈਂ ਚੰਡੀਗੜ੍ਹ ਵੀ ਮੀਟਿੰਗ ਅਟੈਂਡ ਕਰਕੇ ਆਇਆ ਜਿਹੜੀ ਸਰਪੰਚਾਂ ਨੂੰ ਸੀਗੀ, ਸੈਕਟਰੀਆਂ ਨੂੰ, ਜੇਈ ਵਗੈਰਾ ਸਾਰੇ ਪਹੁੰਚੇ ਹੋਏ ਸੀਗੇ ਉੱਥੇ। ਪਰ ਇਹ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਵਾ ਵੀ ਟਾਈਮ ਖਰਾਬ ਕਰਦੇ ਨੇ। ਹੁਣ ਤਾਂ ਜਿਹੜੀਆਂ ਇਹਨੂੰ ਨਵੀਆਂ ਪੰਚਾਇਤਾਂ ਨੂੰ ਸਮਝਾਉਣਾ ਚਾਹੀਦਾ, ਜਾਂ ਸਾਨੂੰ 4 ਸਾਲ ਪਹਿਲਾਂ ਸਮਝਾਉਂਦੇ। ਅੱਧੋਂ ਵੱਧ ਹਰ ਇੱਕ ਉਹਦੇ ਹਲਕੇ ਦੇ ਵਿੱਚ ਸਰਪੰਚ ਨੂੰ ਨੌਲੇਜ ਨਹੀਂ ਹੈਗੀ ਵੀ ਕੀ ਕਰਨਾ, ਕਿਵੇਂ ਨਹੀਂ ਕਰਨਾ ਹੈਗਾ, ਮਤਾ ਕਿਵੇਂ ਪਾਉਣਾ। ਹੁਣ ਜਿਹੜੇ ਗਾਈਡ ਆ, ਜਿਹਨੂੰ ਪਤਾ ਵਾ ਗਾਈਡ ਕਰਦੇ ਨੇ, ਜਿਹੜੇ ਹੁਣ ਸਮਝੇਦਾ ਉਹਦਾ ਕੋਈ ਫਾਇਦਾ ਨਹੀਂ ਹੋਣਾ ਹੈਗਾ ਆਪਾਂ ਨੂੰ।
ਜੇਕਰ ਆਪਾਂ ਗੱਲ ਕਰੀਏ ਬਦਲਾਅ ਵਾਲੀ ਸਰਕਾਰ ਦੀ, ਤਾਂ ਬਦਲਾਅ ਵਾਲੀ ਸਰਕਾਰ ਦੇ ਕੰਮਾਂ ਕਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਕੰਮ ਕਾਰ ਤਾਂ ਇਹਨਾਂ ਦੇ ਸਿਰਫ ਜੀ ਅਖਬਾਰਾਂ ਵਿੱਚ ਜਾਂ ਬੋਰਡਾਂ ਤੇ ਨੇਗੇ। ਆ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਹੈਗਾ। ਅੱਗੇ ਨਾਲੋਂ ਲੋਕ ਦੁਖੀ ਨੇ। ਬਦਲਾਅ ਵਾਲੀ ਸਰਕਾਰ ਤੋਂ ਮਜ਼ਦੂਰ ਵੀ ਦੁਖੀ ਆ, ਕਿਸਾਨ ਵੀ ਦੁਖੀ ਆ, ਮੁਲਾਜ਼ਮ ਵੀ ਦੁਖੀ ਨੇ। ਇਹ ਬਦਲਾਅ ਨਹੀਂ ਆਇਆ ਹੈਗਾ। ਇਹ ਤਾਂ ਹੁਣ ਵੀ ਸਮਝ ਲਓ ਵੀ ਇੱਕ ਦਬਕਿਆਂ ਵਾਲੇ, ਡਰਾਉਣ ਵਾਲੀ ਸਰਕਾਰ ਬਣੀ ਹੋਈ ਆ। ਵਿਕਾਸ ਕਰਨ ਦਾ ਇਹਨਾਂ ਨੂੰ ਮੌਕਾ ਦਿੱਤਾ, ਵਿਕਾਸ ਕਰਨ। ਇਹ ਤਾਂ ਕਦੇ ਉਹ ਫੜ ਲਿਆ, ਕਦੇ ਉਹ ਫੜ ਲਿਆ, ਫੜ ਫੜੀ ਕਰੀ ਜਾਂਦੇ ਨੇ। 2 ਸਾਲ ਲੰਘ ਗਏ, 6 ਮਹੀਨੇ ਪਹਿਲਾਂ ਰੌਲਾ ਪੈਣਾ, 2.5 ਸਾਲ ਰਹਿ ਗਏ ਇਹਨਾਂ ਦੇ। ਇਹ ਸਾਰਾ ਕੁਝ ਚੱਲਦਾ ਜੀ, ਇਹ ਨਲਾਇਕ ਸਰਕਾਰ ਆ, ਇਹਨਾਂ ਤੋਂ ਕੋਈ ਆਸ ਨਹੀਂ ਰੱਖ ਸਕਦੇ ਹੈਗੇ। ਆ ਪੰਜ ਸਟੇਟਾਂ ਵਿੱਚ ਵੋਟਾਂ ਪਈਆਂ ਨੇਗੀਆਂ, ਉੱਥੇ ਦੇਖ ਲਓ ਵੀ ਕੀ ਬਦਲਾਅ ਆਇਆ ਵਾ। ਪੰਜਾਂ ਦੇ ਵਿੱਚ ਇੱਕ ਜਗ੍ਹਾ ਕਾਂਗਰਸ ਨੇ ਜਿੱਤੀ ਆ, ਚਾਰ ਜਗ੍ਹਾ ਤੇ ਜਿੱਤੀ ਆ ਬੀਜੇਪੀ ਸਰਕਾਰ। ਉੱਥੇ ਕੀ ਹੋਇਆ ਵਾ? ਨਾ ਮਨਜ਼ੂਰ ਵੋਟ ਨੋਟਾ, ਨੋਟਾ ਤੋਂ ਘੱਟ ਵੋਟ ਤਾਂ ਝਾੜੂ ਨੂੰ ਪਈ ਆ। ਇਹ ਹੋਰ ਕੀ ਬਦਲਾਅ ਕਰਨ? ਲੋਕਾਂ ਦਾ ਮਨ ਮੁੜ ਗਿਆ। ਜਲਦੀ ਹੀ ਸਰਕਾਰ ਇਹਨਾਂ ਦੇ ਆਪਦੇ ਜਿਹੜੇ ਜਿਵੇਂ ਵਾਅਦੇ ਕੀਤੇ ਸੀਗੇ, ਝੂਠੇ ਪੈ ਗਏ ਇਹ। ਹੁਣ ਕੋਈ ਆਸ ਨਹੀਂ ਰੱਖਦੇ ਹੈਗੇ ਲੋਕ।
ਇਹ ਤਾਂ ਸਮਝ ਲਓ ਵੀ ਸਰਕਾਰ ਜਿਵੇਂ ਐਤਕੀ 92 ਬੰਦੇ ਆ ਗਏ ਇਹਨਾਂ ਦੇ, ਗਾਹਾਂ ਨੂੰ 12 ਆਉਣੇ ਮੁਸ਼ਕਲ ਨੇ ਇਹਨਾਂ ਦੇ।
ਜੇਕਰ ਆਪਾਂ ਗੱਲ ਕਰੀਏ ਹਲਕਾ ਗਿੱਲ ਦੀ, ਤਾਂ ਹਲਕਾ ਗਿੱਲ ਦੇ ਪਿੰਡਾਂ ਦੇ ਵਿੱਚੋਂ ਰਾਜਵੀਰ ਚੁਪਕੀ ਜੀ ਇਹ ਜਾਣਕਾਰੀ ਮਿਲੀ ਹੈ, ਕਹਿੰਦੇ ਪਿੰਡਾਂ ਦੇ ਵਿੱਚ ਸੈਕਟਰੀ ਦੀ ਬਹੁਤ ਸਮੱਸਿਆ ਹੈ, ਕਿੰਨਾ ਕੁ ਸੱਚ ਹੈ?
100% ਸੱਚ ਆ ਜਿਹੜਾ ਤੁਹਾਨੂੰ ਕਿਹਾ ਜੀ। 46 ਪਿੰਡ ਨੇ ਡੇਹਲੋਂ ਬਲਾਕ ਦੇ ਵਿੱਚ, 46 ਦੇ ਵਿੱਚੋਂ ਦੋ ਤਿੰਨ ਸੈਕਟਰੀ ਹੋਣਗੇ। ਦੋ ਪਹਿਲਾਂ ਸੀਗੇ, ਦੋ ਹੁਣ ਹੋਰ ਮੰਗਾਏ ਸੀਗੇ, ਉਹ ਵੀ ਛੁੱਟੀਆਂ ਤੇ ਰਹਿੰਦੇ ਨੇਗੇ। ਦੋ ਬੰਦੇ ਬਲਾਕ ਨੂੰ ਨਹੀਂ ਅਟੈਂਡ ਕਰ ਸਕਦੇ। ਉੱਥੇ ਜਾਂਦਾ ਹੁੰਦਾ ਬਲਾਕ 'ਚ, ਅੱਜ ਵੀ ਗਿਆ ਮੈਂ, ਕੋਈ ਸੁਣਵਾਈ ਨਹੀਂ, ਕੋਈ ਸੈਕਟਰੀ ਨਹੀਂ ਸੁਣਦਾ, ਕੋਈ ਜੇਈ ਨਹੀਂ ਸੁਣਦਾ ਹੈਗਾ। ਕੀ ਕਰੂਗੇ ਸਰਪੰਚ, ਪੰਚਾਇਤ ਕੀ ਕਰੂਗੀ? ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਨੂੰ ਸੈਕਟਰੀ ਚਾਹੀਦਾ, ਘੱਟੋ ਘੱਟ ਇੱਥੇ 8-10 ਸੈਕਟਰੀ ਚਾਹੀਦੇ ਨੇ। ਇੱਕ ਸੈਕਟਰੀ ਕੋਲੇ 4 ਤੋਂ 5 ਪਿੰਡ ਹੋਣੇ ਚਾਹੀਦੇ ਨੇ। ਇੱਥੇ ਦੋ ਸੈਕਟਰੀ ਨਾਲ ਕੀ ਕਰਨਗੇ ਉਹ? ਇਹ ਜੱਸੋਵਾਲ ਦੇਖਣਗੇ ਕਿ ਜਾ ਕੇ ਉਧਰ ਲਤਾਲਾ ਦੇ ਦੇਖਣਗੇ, ਆਪਣਾ ਮਹਿਮਾ ਸਿੰਘ ਵਾਲਾ ਜਾਂ ਭੀੜ ਦੇਖਣਗੇ ਜਾ ਕੇ? ਇਹ ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ ਹੈ। ਜਦੋਂ ਕਾਂਗਰਸ ਸਰਕਾਰ ਸੀਗੀ, ਉਹ ਸੈਕਟਰੀ ਦੀ ਕੋਈ ਕਮੀ ਨਹੀਂ ਸੀਗੀ। ਇੱਕ ਸੈਕਟਰੀ ਨੂੰ ਪੰਜ ਤੋਂ ਸੱਤ ਇੰਨੇ ਕੁ ਪਿੰਡ ਆਉਂਦੇ ਸੀਗੇ। ਆ ਹੁਣ ਤਾਂ ਦੋ ਸੈਕਟਰੀ ਨੇਗੇ, ਉਹ ਬਲਾਕ ਚਲਾ ਰਹੇ ਨੇਗੇ। ਜਿਹੜੇ ਹਿਸਾਬ ਨਾਲ ਲੱਛਣ ਬਣੇ ਹੋਏ ਨੇਗੇ ਬਈ ਆ ਇਲੈਕਸ਼ਨ ਤੋਂ ਬਾਅਦ ਮੈਨੂੰ ਲੱਗਦਾ ਬਲਾਕ 'ਚ ਇਕੱਲਾ ਬੀਡੀਓ ਸਾਹਿਬ ਤੇ ਇੱਕ ਅੱਧਾ ਸੈਕਟਰੀ ਰਹਿ ਜਾਊਗਾ, ਜੇਈ ਰਹਿ ਜਾਊਗਾ, ਬਲਾਕ ਖਾਲੀ ਹੋਇਆ ਪਿਆ ਜੀ। ਇਦਾਂ ਨਹੀਂ ਪਿੰਡਾਂ ਦੀਆਂ ਜਿਹੜੀਆਂ ਆਪਣੀਆਂ ਗ੍ਰਾਂਟਾਂ ਆਈਆਂ ਹੋਈਆਂ ਨੇ ਖਰਚ ਹੋਣੀਆਂ। ਇਹ ਸਾਰਾ ਜ਼ਿਆਦਾ ਸਰਕਾਰ ਦੀ ਨੀਤੀ ਹੈ ਇਹ ਵੀ ਜਿੰਨਾ ਪੈਸਾ ਪਿੰਡਾਂ ਦੇ ਵਿੱਚ ਪਿਆ ਉਹ ਨਹੀਂ ਖਰਚਣ ਦੇਣਾ ਹੈਗਾ, ਵੀ ਇਹੀ ਪੈਸਾ ਜਿਨ੍ਹਾਂ ਕੋਲ 5-5, 7-7, 10-10 ਲੱਖ ਪਿੰਡਾਂ 'ਚ ਪਿਆ ਵਾ, ਇਹੀ ਪੈਸੇ ਦੇ ਨਾਲ ਗਾਹਾਂ ਵਾਲੇ ਸਰਪੰਚਾਂ ਨੂੰ ਇਹ ਸਰਪੰਚੀ ਕਰਾਉਣੀ ਚਾਹੁੰਦੇ ਨੇ।
ਜੇਕਰ ਗੱਲ ਕਰੀਏ ਤੁਹਾਡੇ ਪਿੰਡ ਚੁਪਕੀ ਦੀ, ਕੀ ਇਸ ਸਮੇਂ ਪਿੰਡ ਚੁਪਕੀ ਦੇ ਵਿਕਾਸ ਕੰਮ ਚੱਲ ਰਹੇ ਨੇ?
2 ਸਾਲ ਹੋ ਗਏ, ਕੋਈ ਕੰਮ ਨਹੀਂ ਚੱਲਿਆ ਜੀ। ਆਹ ਸਰਕਾਰ ਤੋਂ ਤਾਂ ਕੋਈ ਪੈਸਾ ਨਹੀਂ ਆਇਆ ਹੈਗਾ ਸਾਨੂੰ। ਜਿੰਨੇ ਸਾਡੇ ਕੋਲ ਫੰਡ ਆਏ ਸੀਗੇ, 14ਵਾਂ ਵਿੱਤ, 15ਵਾਂ ਵਿੱਤ ਜਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਜਾਂ ਐਮਪੀ ਕੋਟੇ ਚੋਂ ਆਏ ਸੀਗੇ, ਉਹ ਸਾਰੇ ਅਸੀਂ ਲਾਤੇ ਸੀਗੇ। ਜਿਹੜੇ ਹੁਣ ਇਹਨਾਂ ਦੀ ਸਰਕਾਰ 'ਚ ਸਾਨੂੰ ਵਿੱਤ ਆਏ ਨੇਗੇ, ਉਹ ਖਰਚੇ ਨਹੀਂ ਹੈਗੇ ਅਸੀਂ ਅਜੇ, ਨਾ ਖਰਚਣ ਦਿੰਦੇ ਨੇ। ਜੋ ਜਾਈਦਾ ਵੀ ਆਹ ਮਤਾ ਕਰ ਦਿਓ, ਪਾਸ ਕਰ ਦਿਓ, ਕੋਈ ਸੁਣਵਾਈ ਨਹੀਂ ਹੈਗੀ ਉੱਥੇ।
CT LIVE CHANNEL ਦੇ ਜ਼ਰੀਏ ਹਲਕਾ ਗਿੱਲ ਦੇ ਵਿੱਚ ਬਣੇ ਬਦਲਾਅ ਦੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੂੰ ਤੁਸੀਂ ਆਪਣੇ ਪਿੰਡ ਚੁਪਕੀ ਦੇ ਸਬੰਧ ਵਿੱਚ ਕੀ ਕਹਿਣਾ ਚਾਹੋਗੇ?
ਮੇਰਾ ਤਾਂ ਇਹੀ ਮੈਸੇਜ ਆ ਜੀ ਐਮਐਲਏ ਸਾਹਿਬ ਨੂੰ ਵੀ ਤੇ ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੂੰ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਜੇ ਤੁਸੀਂ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਦੇ ਵਿੱਚ ਆਏ ਸੀਗੇ, ਫਿਰ ਬਦਲਾਅ ਲਿਆਓ, ਆ ਬਦਲਾਖੋਰੀ ਵਾਲਾ ਕੰਮ ਨਾ ਕਰੋ। ਪਿੰਡਾਂ ਦੇ ਵਿਕਾਸ ਜਿਹੜੇ ਰੁਕੇ ਹੋਏ ਨੇਗੇ, ਉਹਨਾਂ ਨੂੰ ਸ਼ੁਰੂ ਕਰੋ। ਜਿੱਥੇ ਸੈਕਟਰੀ ਦੀ ਕਮੀ ਹੈ, ਉੱਥੇ ਪੂਰੀ ਕਰਨ। ਮੇਰੇ ਹਿਸਾਬ ਨਾਲ ਤਾਂ ਵੀ 2 ਸਾਲ ਹੋ ਗਏ ਸਰਕਾਰ ਬਣੀ ਨੂੰ, 2 ਸਾਲ ਤੋਂ ਰਹਿੰਦੇ ਹੋਣਗੇ ਥੋੜ੍ਹੇ ਦਿਨ। ਦੁਬਾਰਾ ਐਮਐਲਏ ਸਾਹਿਬ ਨੇ ਗੇੜਾ ਥੋੜ੍ਹਾ ਮਾਰਿਆ ਵਾ ਜਾਂ ਕਿਸੇ ਚੀਜ਼ ਦਾ ਵੀ ਲਓ ਗ੍ਰਾਂਟਾਂ ਦੀ ਮੰਗ ਕਰੀਏ, ਮਤੇ ਭੇਜੇ ਹੋਏ ਨੇਗੇ, ਪਰ ਇੱਥੇ ਸਰਕਾਰ ਦਾ ਤਾਂ ਸੱਤਿਆਨਾਸ਼ ਹੋਇਆ ਪਿਆ ਵਾ। ਕੋਈ ਆਸ ਨਹੀਂ ਹੈਗੀ, ਨਾ ਲੋਕਾਂ ਨੂੰ ਆ, ਨਾ ਪੰਚਾਇਤਾਂ ਨੂੰ ਆ। ਲੋਕਾਂ ਨੇ ਬਦਲਾਅ ਦੇਖ ਲਿਆ। ਇਹ ਜਿੱਦਾਂ 2 ਸਾਲ ਲੰਘੇ ਆ, 2.5-3 ਸਾਲ ਉਹ ਵੀ ਲੰਘ ਜਾਣੇ ਨੇਗੇ।
ਮੈਸੇਜ ਤਾਂ ਮੈਡਮ ਜੀ ਤਾਂ ਲਾਈਏ ਅਸੀਂ ਵੀ ਜੇ ਸਾਡੀ ਕੋਈ ਗਾਹਾਂ ਸੁਣਵਾਈ ਹੋਵੇ। ਕੋਈ ਸੁਣਵਾਈ ਨਹੀਂ ਹੈਗੀ, ਨਾ ਹੋਣੀ ਆ, ਨਾ ਕੰਮ ਕਾਰ ਤੁਰਨ ਨੇ। ਇਹਦਾ ਜਿਹੜੇ ਗਾਹਾਂ ਵਾਲੇ ਸਰਪੰਚ ਬਣਨਗੇ, ਉਹ ਦੇਖ ਲਿਓ ਵੀ 3 ਸਾਲ ਉਹਨਾਂ ਨੇ ਧੱਕੇ ਖਾਣੇ ਨੇਗੇ। ਜਦੋਂ ਕੋਈ ਨਵੀਂ ਸਰਕਾਰ ਆਉਣੀ ਹੈ, ਕਾਂਗਰਸ ਆ ਜਾਣੀ ਆ ਗਾਹਾਂ, ਤੇ ਉਹ ਤਾਂ ਲੋਕ ਟਿੱਕ ਕਰੀ ਬੈਠੇ ਨੇਗੇ ਵੀ ਕਾਂਗਰਸ ਨੂੰ ਬਣਾਉਣਾ ਵਾ। ਜਿੰਨਾ ਪੈਸਾ ਇਹਨਾਂ ਦਾ ਹੋਣਾ ਮਾੜਾ ਮੋਟਾ ਦਿੱਤਾ ਹੋਊਗਾ, ਇਹਨਾਂ ਦਾ ਸਰਕਾਰ ਤਾਂ ਦੇ ਨਹੀਂ ਸਕਦੀ ਮੇਰੇ ਹਿਸਾਬ ਨਾਲ। ਫੰਡ ਆਏ ਨੇਗੇ, ਉਹੀ ਉਹਨਾਂ ਨੇ ਉਹ ਖਰਚਣੇ ਨੇ ਉਦੋਂ। ਸਾਰਾ ਢਾਂਚਾ ਹਿੱਲਿਆ ਪਿਆ ਪੰਜਾਬ ਦਾ, ਉਹਦੇ ਵਿੱਚ ਸਾਡਾ ਬਲਾਕ ਵੀ ਆ ਜਾਂਦਾ। ਕਹਾਣੀ ਖਤਮ ਹੋਈ ਪਈ ਆ। ਪੰਚਾਇਤਾਂ ਨੂੰ ਚਲਾਉਣ ਦਾ ਢੰਗ ਹੀ ਨਹੀਂ ਹੈਗਾ ਇਹਨਾਂ ਨੂੰ। ਨਹੀਂ, ਜਿਵੇਂ ਪਹਿਲਾਂ ਸਰਕਾਰਾਂ ਸੀਗੀਆਂ, ਉਹ ਹੰਢੇ ਹੋਈਆਂ ਸੀਗੀਆਂ, ਉਹਨਾਂ ਨੂੰ ਸਾਰੀ ਨੌਲੇਜ ਸੀਗੀ। ਇਹਨਾਂ ਦਾ ਬੇਨੌਲੇਜ ਸਾਰੇ ਬਣੇ ਹੋਏ ਨੇ। ਪਹਿਲਾਂ ਇਹਨਾਂ ਨੂੰ ਜਿਹੜੇ ਸਰਕਾਰ ਨੂੰ ਮੈਂ ਤਾਂ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਬੰਦਾ ਐਮਐਲਏ ਟਿਕਟ ਲੜਦਾ ਨਾ, ਉਹ ਪਹਿਲਾਂ ਸਰਪੰਚ ਮੈਂਬਰ ਹੋਣਾ ਚਾਹੀਦਾ। ਸਰਪੰਚ ਨੂੰ ਸਾਰੇ ਪਿੰਡ ਦਾ ਪਤਾ ਹੁੰਦਾ ਵੀ ਇੱਥੇ ਕੀ ਪਿੰਡ ਦੇ ਵਿੱਚ ਕਮੀ ਆ, ਕਿੱਥੇ ਪੈਸੇ ਲਾਉਣੇ ਨੇਗੇ। ਉਹ ਕੋਈ ਉੱਠ ਕੇ ਆ ਕੇ ਬੰਦਾ ਐਮਐਲਏ ਬਣ ਜਾਂਦਾ ਵਾ, ਉਹਨੂੰ ਕੀ ਪਤਾ ਹੁੰਦਾ ਵੀ ਰਾਜਨੀਤੀ ਕੀ ਆ, ਪਿੰਡਾਂ ਦਾ ਵਿਕਾਸ ਕੀ ਆ। ਇਹ ਮੈਂ ਤਾਂ ਚੀਜ਼ਾਂ ਨੂੰ ਲਾਈਕ ਨਹੀਂ ਕਰਦਾ ਹੈਗਾ ਜੀ, ਨਾ ਮੈਨੂੰ ਵਧੀਆ ਲੱਗੀਆਂ ਨੇਗੀਆਂ। ਚਲੋ ਬਦਲਾਅ ਲਿਆਓ, ਚੰਗੇ ਐਮਐਲਏ ਬਣਾਓ। ਨਵੇਂ ਬੰਦੇ ਆਉਂਦੇ ਨੇਗੇ, ਪਹਿਲਾਂ ਦੇਖੋ ਉਹਨਾਂ ਵੀ ਕੰਮਕਾਰ ਡਿਵੈਲਪਮੈਂਟ ਹੋਈ ਕਰੀ ਹੋਈ ਆ ਉਹਦੀ ਕੋਈ, ਉਹਨੂੰ ਨੌਲੇਜ ਹੁੰਦੀ ਹੁੰਦੀ ਆ। ਜਿਹਨੂੰ ਹੁਣ ਨੌਲੇਜ ਨਹੀਂ ਹੈਗੀ, ਉਹਨੂੰ ਬਣਾ ਦਈਏ, ਉਹ ਕੀ ਕਰ ਸਕਦਾ? ਇਦਾਂ ਹੀ ਸਰਪੰਚ ਬਣਨੇ ਚਾਹੀਦੇ ਨੇ ਜਿਹਨੂੰ ਨੌਲੇਜ ਆ, ਪੜ੍ਹਿਆ ਲਿਖਿਆ। ਘੱਟੋ ਘੱਟ ਸਰਕਾਰ ਨੂੰ ਚਾਹੀਦਾ ਪਲੱਸ 2 ਤੋਂ ਘੱਟ ਦਾ ਕੋਈ ਸਰਪੰਚ ਬਣਾਇਆ ਨਾ ਜਾਵੇ। ਪਹਿਲਾਂ ਸਮੇਂ ਹੋਰ ਸੀਗੇ, ਬਜ਼ੁਰਗ ਬਣਦੇ ਸੀ। ਮੈਂ ਮੰਨਦਾ ਵੀ ਬਜ਼ੁਰਗ ਸਾਡੇ ਸਤਿਕਾਰਯੋਗ ਨੇਗੇ, ਉਦੋਂ ਪੜ੍ਹਾਈਆਂ ਨਹੀਂ ਸੀਗੀਆਂ, ਬਣਦੇ ਸੀਗੇ, ਪਰ ਹੁਣ ਵਾਲੇ ਸਮੇਂ ਵਿੱਚ ਤਾਂ ਪਲੱਸ 2 ਤੋਂ ਘੱਟ ਕੋਈ ਸਰਪੰਚ ਨਹੀਂ ਹੋਣਾ ਚਾਹੀਦਾ। ਮੈਂਬਰ ਦੀ ਵੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ, ਘੱਟੋ ਘੱਟ 10 ਪਾਸ ਮੈਂਬਰ ਹੋਣਾ ਚਾਹੀਦਾ ਉਹਨੂੰ। ਹੁਣ ਇੱਥੇ ਜਾਣਾ ਹੁੰਦਾ ਕਈ ਵਾਰ ਪੰਚਾਇਤਾਂ ਵਿੱਚ, ਮੈਂਬਰ ਨੂੰ ਕਹੀਦਾ ਲੈ ਚਿੱਠੀ ਪੜ੍ਹ ਲੈ ਯਾਰ, ਆਹ ਫੈਸਲਾ ਹੋਇਆ। ਉਹ ਕਹੂਗਾ ਬਸ ਯਾਰ ਤੁਸੀਂ ਪੜ੍ਹ ਕੇ ਦੇਖ ਲਿਆ, ਪੜ੍ਹ ਲਿਆ, ਓਕੇ ਬਸ। ਇਹ ਗੱਲਾਂ ਥੋੜ੍ਹਾ ਨੇਗੀਆਂ ਇਹ।
ਤੇ ਜੇਕਰ ਆਪਾਂ ਗੱਲ ਕਰੀਏ ਬਦਲਾਅ ਵਾਲੀ ਸਰਕਾਰ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਸੀ ਕਿ ਸਰਪੰਚਾਂ ਨੂੰ 25,000 ਤੇ ਮੈਂਬਰ ਪੰਚਾਇਤ ਨੂੰ 10,000 ਰੁਪਏ ਤਨਖਾਹ ਮਿਲੇਗੀ। ਤੁਹਾਡੇ ਖਾਤੇ ਵਿੱਚ ਹੁਣ ਤੱਕ ਕਿੰਨੀ ਤਨਖਾਹ ਆਈ?
ਕੋਈ ਪੈਸਾ ਨਹੀਂ ਆਇਆ ਜੀ ਸਰਕਾਰ ਦਾ, ਨਾ ਅਸੀਂ ਕਦੇ ਮੰਗੇ ਨੇਗੇ। ਇਹ ਤਾਂ ਵੀ ਐਂ ਲੱਗਦਾ ਵੀ ਜਦੋਂ ਹੁਣ ਨਵੀਆਂ ਪੰਚਾਇਤਾਂ ਬਣ ਗਈਆਂ, ਜਿੱਦਾਂ ਝਾੜੂ ਦੇ ਸਰਪੰਚ ਬਣ ਗਏ ਇਹਨਾਂ ਦੇ, ਫਿਰ ਤਨਖਾਹਾਂ ਲਾ ਦੇਣਗੇ। ਪਰ ਕਾਂਗਰਸ ਅਕਾਲੀ ਦਲ ਤੋਂ ਤਾਂ ਇਹਨਾਂ ਨੂੰ ਅਲਰਜੀ ਆ। ਇਹ ਤਨਖਾਹਾਂ ਤਾਂ ਇਹਨਾਂ ਦੀਆਂ ਉਹੀ ਹਵਾਈ ਗੱਲਾਂ ਨੇ ਸਾਰੀਆਂ ਇਹਨਾਂ ਦੀਆਂ ਵੀ ਅਸੀਂ 25,000 ਦੇਵਾਂਗੇ, 10,000 ਦੇਵਾਂਗੇ। ਪਹਿਲਾਂ 1000 ਰੁਪਈਆ ਤਾਂ ਦੇ ਦਿਓ ਜਿਹੜਾ ਬੀਬੀਆਂ ਨੂੰ ਕਿਹਾ ਵਾਅਦਾ ਕੀਤਾ ਹੋਇਆ।
ਇਹ ਇਦਾਂ ਦੀ ਗੱਲਾਂ ਸਾਰੀ ਸੋਸ਼ਬਾਜੀ ਆ ਜੀ। ਸਰਕਾਰ ਸਿਰਫ ਬੋਰਡਾਂ ਤੇ ਚੱਲ ਰਹੀ ਆ। ਟਰੱਕਾਂ ਟਰੱਕ ਭਰ ਭਰ ਕੇ ਦੇਖ ਲਓ, ਡੇਹਲੋਂ ਰੋਡ ਤੋਂ ਲੈ ਕੇ ਲੁਧਿਆਣੇ ਗਿੱਲਾਂ ਤੱਕ, ਇਧਰੋਂ ਜਾ ਵੜੋ ਖੇੜੀ ਤੋਂ ਦੁੱਗਰੀ ਤੱਕ, ਬੋਰਡ ਹੀ ਬੋਰਡ ਛਾਪੇ ਪਏ ਨੇਗੇ। ਸਰਕਾਰ ਨੇ ਵਾਅਦੇ ਕਰੇ ਸੀਗੇ ਵੀ ਵਿਕਾਸ ਕਰਾਂਗੇ, ਬਦਲਾਅ ਲਿਆਵਾਂਗੇ। ਬਦਲਾਅ ਅਸੀਂ ਜਹਾਜ਼ਾਂ ਵਾਲਾ ਨਹੀਂ ਮੰਗਿਆ ਸੀਗਾ, ਯਾਤਰਾ ਵਾਲਾ ਜਾਂ ਬਦਲਾਅ ਨਹੀਂ ਮੰਗਿਆ ਸੀਗਾ, ਜਾਂ ਬੋਰਡਾਂ ਵਾਲਾ ਬਦਲਾਅ ਥੋੜ੍ਹਾ ਮੰਗਿਆ ਸੀਗਾ ਅਸੀਂ। ਜਿਹੜਾ ਬਦਲਾਅ ਇਹਨਾਂ ਨੇ ਕਿਹਾ ਸੀ ਵੀ ਪਿੰਡਾਂ ਡਿਵੈਲਪਮੈਂਟ ਸੱਥਾਂ ਤੋਂ ਚੱਲਣਗੀਆਂ ਪੰਚਾਇਤਾਂ, ਸੱਥਾਂ ਤੋਂ ਸਾਰੇ ਕੰਮ ਹੋਣਗੇ। ਅੱਜ ਚਲੋ ਜੋ ਸੱਥ ਵਿੱਚ ਦੇਖੋ ਤਾਂ ਕੋਈ ਤੁਹਾਡਾ ਕੰਮ ਹੁੰਦਾ ਕੋਈ? ਥੂ ਥੂ ਕਰੀ ਪਈ ਆ, ਸਾਰੇ ਪਬਲਿਕ ਗਾਲਾਂ ਕੱਢਦੀ ਆ ਵੀ ਇਸ ਵਾਰ ਤਾਂ ਵੋਟਾਂ ਪਾ ਕੇ ਅਸੀਂ ਧੋਖਾ ਕਰ ਲਿਆ ਆਪਣੇ ਆਪ ਨਾਲ, ਕੋਈ ਫਾਇਦਾ ਨਹੀਂ ਹੋਇਆ ਹੈਗਾ।